ਉਨਾ ਨੰਗਲ ਪਿੰਡ ਕਲਸੇੜਾ ਦੇ ਕੋਲ ਮੁੱਖ ਮਾਰਗ ਤੇ ਹੋਇਆ ਜ਼ਬਰਦਸਤ ਹਾਦਸਾ। ਸਕੂਟੀ ਸਵਾਰ ਦੋ ਨੌਜਵਾਨਾਂ ਦੀ ਬੱਸ ਦੇ ਨਾਲ ਹੋਈ ਟੱਕਰ। ਮੌਕੇ ਤੇ ਮੌਜੂਦ ਲੋਕਾਂ ਦੇ ਦੱਸਣ ਮੁਤਾਬਿਕ ਦੋਨੋਂ ਨੌਜਵਾਨ ਮੁੱਖ ਮਾਰਗ ਦੇ ਨਾਲ ਲੱਗਦੀ ਰੇਹੜੀ ਤੋਂ ਕੁਝ ਖਾ ਕੇ ਨਿਕਲੇ। ਜਿਸ ਤਰ੍ਹਾਂ ਹੀ ਉਹ ਰੋਡ ਤੇ ਪਹੁੰਚੇ, ਉਹਨਾਂ ਸਾਈਡ ਤੋਂ ਆ ਰਹੀ ਬੱਸ ਨਾਲ ਉਹਨਾਂ ਦੀ ਟੱਕਰ ਹੋ ਗਈ, ਜਿਸ ਦੇ ਚਲਦਿਆਂ ਦੋਨੋਂ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਦੱਸਣ ਮੁਤਾਬਿਕ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਸਰੇ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਤੇ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਸਰ, ਅੱਜ ਤਕਰੀਬਨ 8, 8:15 ਵਜੇ ਮੈਨੂੰ ਕਾਲ ਆਈ ਕਿ ਇੱਥੇ ਇੱਕ ਬਹੁਤ ਹੀ ਦਰਦਨਾਕ ਐਕਸੀਡੈਂਟ ਹੋਇਆ, ਕਲਸੇੜਾ ਚੁੰਗੀ ਦੇ ਕੋਲ ਹੋਇਆ ਇਹ। ਔਰ ਇੱਥੇ ਦੱਸਿਆ ਜਾ ਰਿਹਾ ਕਿ ਇੱਕ ਬੱਸ PRTC ਦੀ PB 65 BB 4409 ਹੈ ਸ਼ਾਇਦ ਨੰਬਰ ਉਹਦਾ। ਉਹ ਬੱਸ ਉਨਾ ਸਾਈਡ ਤੋਂ ਆ ਰਹੀ ਸੀ ਔਰ ਕਾਫੀ ਤੇਜ਼ੀ ਨਾਲ ਆ ਰਹੀ ਸੀ ਬੱਸ ਉਹ। ਤੇ ਦੋ ਜਿਹੜੇ ਲੜਕੇ ਨੌਜਵਾਨ ਸੀਗੇ, ਇੱਥੋਂ ਐਕਟਿਵਾ ਸਵਾਰ ਸੀਗੇ ਉਹ, ਉਹਨਾਂ ਦੀ PB 74 B 47 something number ਹੈ ਉਹਨਾਂ ਦੀ।
ਲੋਕਲ ਹੀ ਹੈ ਦੋਨੋਂ?
ਲੋਕਲ ਹੈ ਦੋਨੋਂ ਮੁੰਡੇ, ਬਾਸ ਪਿੰਡ ਦੇ ਹੈ।
ਅੱਛਾ ਜੀ।
ਦੋਨੇ ਹੀ ਕੁਆਰੇ ਮੁੰਡੇ ਆ ਹਜੇ, ਨੌਜਵਾਨ ਮੁੰਡੇ ਸੀਗੇ। ਦੋਨਾਂ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਜੋ ਪ੍ਰਤੱਖਦਰਸ਼ੀ ਦੱਸ ਰਹੇ ਕਿ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਹੈ, ਲੇਕਿਨ ਹੁਣ ਜਦ ਤੱਕ ਹਸਪੀਟਲ ਤੋਂ ਡਾਕਟਰ ਸਾਹਿਬ ਸਾਡੇ ਪੁਸ਼ਟੀ ਨਹੀਂ ਕਰਦੇ, ਅਸੀਂ ਨਹੀਂ ਜਾਣਕਾਰੀ ਦੇ ਸਕਦੇ। ਮੁੰਡਿਆਂ ਨੂੰ ਦੋਨਾਂ ਨੂੰ ਅਸੀਂ ਤੁਰੰਤ ਹੀ ਹਸਪੀਟਲ ਐਂਬੂਲੈਂਸ ਰਾਹੀਂ ਭੇਜਤਾ ਸੀਗਾ ਤੇ ਬੱਸ ਨੂੰ ਪੁਲਿਸ ਪਾਰਟੀ ਆਪਣੇ ਕਬਜ਼ੇ 'ਚ ਲੈ ਕੇ ਜਾ ਚੁੱਕੀ ਹੈ ਥਾਣੇ।
ਜਰਾ ਦਿਓ, ਕਿੰਨੀ ਕੁ ਉਮਰ ਸੀਗੀ?
ਸਰ, ਮੈਂ ਨਾ ਜੀ ਮੈਂ ਆਪਣੇ ਪਿੰਡ ਦੇ ਵਿੱਚ ਦੂਜੇ ਪਾਸੇ ਆ ਕੇ ਆਪਣਾ ਰਿਹਾਇਸ਼ ਬਣਾ ਲਈ ਵੀ ਹੈ।
ਹਾਂਜੀ।
ਮੈਂ ਆਪਣੇ ਪੁਰਾਣੇ ਘਰਾਂ ਤੋਂ ਰੋਟੀ ਪਾਣੀ ਖਾ ਕੇ ਵੱਡੇ ਵੀਰਾ ਜੀ ਤੋਂ ਵਾਪਸ ਜਾ ਰਹੇ ਸੀ ਆਪਣੇ ਘਰ, ਤੇ ਮੈਨੂੰ ਰਸਤੇ ਵਿੱਚ ਮੁੰਡੇ ਨੇ ਰੋਕ ਕੇ ਕਿਹਾ ਵੀ ਸਾਡੇ ਉੱਥੇ ਕਲਸੇੜੇ ਦੇ ਵਿੱਚ ਐਕਸੀਡੈਂਟ ਹੋ ਗਿਆ ਸਾਡੇ ਮੁੰਡਿਆਂ ਦਾ।
ਅੱਛਾ ਜੀ।
ਤੇ ਉਹਦੇ ਵਿੱਚ ਇੱਕ ਸਾਡੇ ਮੁੰਡਾ ਸੀਗਾ ਰਜੇਸ਼।
ਹਾਂਜੀ।
ਮੰਗਤਰਾਮ ਦਾ ਮੁੰਡਾ, ਤੇ ਦੂਜਾ ਸੀਗਾ ਮੁੰਡਾ ਜੈਗਪਾਲ।
ਜੀ।
ਤੇ ਉਹ ਕਹਿੰਦੇ ਉਹਨਾਂ ਦੀ ਉੱਥੇ ਡੈਥ ਹੋ ਗਈ। ਫਿਰ ਮੈਂ ਉੱਥੋਂ ਹੀ ਸਕੂਟਰ ਵਾਪਸ ਕੀਤਾ ਤੇ ਮੈਂ ਕਿਹਾ ਜਾ ਕੇ ਉੱਥੇ ਦੇਖ ਕੇ ਆਵਾਂ, ਅਗਰ ਕੋਈ ਹੈਲਪ ਦੀ ਜ਼ਰੂਰਤ ਹੈ ਤਾਂ ਆਪਾਂ ਉਹਨੂੰ ਹੈਲਪ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੀਏ।
ਬਿਲਕੁਲ।
ਜਦੋਂ ਇੱਥੇ ਆ ਕੇ ਪਤਾ ਲੱਗਿਆ ਤਾਂ ਉਹ ਕਹਿੰਦੇ ਦੋਨਾਂ ਮੁੰਡਿਆਂ ਦੀ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ।
ਹਾਂਜੀ,
ਤੇ ਦੂਜੀ ਬਾਡੀ ਨੂੰ ਉਹ ਵਾਪਸ ਲੈ ਕੇ ਹਸਪੀਟਲ ਗਏ ਆ। ਤੇ ਕੁਝ ਇੱਥੇ ਲੋਕ ਜਿਹੜੇ ਇਕੱਠੇ ਹੋਏ ਸੀ, ਉਹਨਾਂ ਨੇ ਵੀ ਇਹ ਕਿਹਾ ਕਿ ਇੱਕ ਦੀ ਮੌਤ ਹੋ ਗਈ, ਦੂਜੇ ਦੀ ਵੀ ਆਲਮੋਸਟ ਲੱਗਦਾ ਸੀਗਾ ਵੀ ਉਹਦੀ ਡੈਥ ਹੋ ਚੁੱਕੀ ਹੈ।
ਜੀ, ਜੀ, ਜੀ।
ਤੇ ਇੱਥੇ ਜਿਹੜੇ ਲੋਕ ਇਕੱਠੇ ਹੋਏ ਸੀ ਲੋਕੀ, ਉਹ ਇਹ ਕਹਿ ਰਹੇ ਸੀ ਇੱਥੇ ਕੋਈ ਰੇਹੜੀ ਲੱਗਦੀ ਹੈ ਨੇੜੇ ਲਾਗੇ ਛਾਗੇ, ਉੱਥੇ ਉਹ ਮੁੰਡੇ ਦੋਨੇ ਕੋਈ ਮਤਲਬ ਆਪਣੇ ਇੰਜੋਏ ਕਰਕੇ ਨਿਕਲੇ ਸੀਗੇ।
ਹਾਂ, ਹਾਂ।
ਤੇ ਜਿੱਦਾਂ ਹੀ ਉਧਰੋਂ ਬੱਸ ਆਈ, ਉਹਦੇ ਵਿੱਚ ਟੱਕਰਾ ਹੋਣ ਕਰਕੇ ਉਹਨਾਂ ਦੋਨਾਂ ਮੁੰਡਿਆਂ ਦੀ ਮੌਕੇ ਤੇ ਹੀ ਲੱਗਦਾ ਕਿ ਮੌਤ ਹੋ ਗਈ ਹੈ।
ਕਾਹਤੇ ਸੀਗੇ ਮੁੰਡੇ ਜੀ ਦੋਨੇ?
ਹੁਣ ਜੋ ਇੱਥੇ ਮੌਕੇ ਤੇ ਲੱਗਿਆ, ਉਹ ਤਾਂ ਇੱਕ ਐਕਟਿਵਾ ਲੱਗਦਾ ਉਹਨਾਂ ਕੋਲ।
ਅੱਛਾ ਜੀ।
ਤੇ ਐਕਟਿਵਾ ਜਿਹੜਾ ਬੱਸ ਦੇ ਵਿੱਚ ਲੱਗਿਆ, ਐਕਟਿਵਾ ਦੀ ਕੰਡੀਸ਼ਨ ਐਡੀ ਮਾੜੀ ਨਹੀਂ ਹੈਗੀ ਕਿ ਜਿਸ ਕਰਕੇ ਦੇਖਿਆ ਜਾਏ ਵੀ ਉਹਨਾਂ ਦੀ ਮੌਤ ਹੋ ਗਈ, ਲੇਕਿਨ ਪਤਾ ਨਹੀਂ ਕਿਸ ਐਂਗਲ ਤੋਂ ਉਹ ਟੱਕਰ ਹੋਈ ਹੈ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਦੋਨੇ ਮੁੰਡੇ ਨੌਜਵਾਨ ਸੀਗੇ ਤੇ ਦੋਨੋਂ ਮੁੰਡੇ ਅਨਮੈਰਿਡ ਸੀਗੇ।
ਹਾਂਜੀ।
ਅਨਮੈਰਿਡ ਸੀ, ਅਣਵਿਆਹੇ ਸੀਗੇ।
ਠੀਕ ਹੈ।
ਔਰ ਦੋਨੇ ਹੀ ਮੁੰਡੇ ਮਤਲਬ ਬੜੇ ਹੀ ਹੋਣਹਾਰ ਸੀਗੇ।
ਨੌਜਵਾਨ।
ਤੇ ਨੌਜਵਾਨ ਸੀਗੇ। ਬਹੁਤ ਹੀ ਘਾਟਾ ਸਾਡੇ ਪਿੰਡ ਨੂੰ ਇਹ ਪਿਆ ਹੈ ਤੇ ਜਿਹਦਾ ਮਤਲਬ ਪੂਰਤੀ ਜਿਹੜੀ ਆ ਉਹ ਸ਼ਬਦਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ।